ਇਟਲੀ ਤੋਂ ਆਈ ਮੰਦਭਾਗੀ ਖਬਰ, ਪੰਜਾਬੀ ਨੌਜਵਾਨ ਦੀ ਸਮੁੰਦਰ 'ਚ ਡੁੱਬਣ ਨਾਲ ਹੋਈ ਮੌਤ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਇਟਲੀ ਤੋਂ ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਨੌਜਵਾਨ ਜੋ ਕਿ ਸਮੁੰਦਰ 'ਚ ਨਹਾਉਣ ਜਾਂਦਾ ਹੈ, ਉੱਥੇ ਸਮੁੰਦਰ ਦੀਆਂ ਲਹਿਰਾਂ 'ਚ ਵਹਿਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਇਹ ਨੌਜਵਾਨ ਸੱਤ ਮਹੀਨੇ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਇਟਲੀ ਗਿਆ ਸੀ ਅਤੇ ਉੱਥੇ ਸਮੁੰਦਰ 'ਚ ਨਹਾਉਣ ਚਲਾ ਗਿਆ, ਜਿੱਥੇ ਲਹਿਰਾਂ ਦੇ ਵਿੱਚ ਉਹ ਡੂੰਘੇ ਪਾਣੀ 'ਚ ਚਲਾ ਜਾਂਦਾ, ਜਿੱਥੇ ਡੁੱਬਣ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਖਰੜ ਦੇ ਨੇੜੇ ਪਿੰਡ ਸਹੋੜਾ ਦਾ ਨੌਜਵਾਨ ਵਸਨੀਕ ਹੈ, ਜਿਸ ਦਾ ਨਾਂ ਗੁਰਦੀਪ ਸਿੰਘ ਹੈ ਅਤੇ ਉਸ ਦੀ ਤਕਰੀਬਨ ਪੱਚੀ ਸਾਲ ਉਮਰ ਦੱਸੀ ਜਾ ਰਹੀ ਹੈ। ਗੁਰਦੀਪ ਸਿੰਘ ਸਮੁੰਦਰ ਤੇ ਨਹਾਉਣ ਲਈ ਜਦ ਜਾਂਦਾ ਹੈ ਤਾਂ ਲਹਿਰਾਂ ਵਿੱਚ ਵਹਿ ਕੇ ਡੂੰਘੇ ਪਾਣੀ ਚਲਾ ਜਾਂਦਾ ਹੈ, ਜਿੱਥੇ ਡੁੱਬਣ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਜਦ ਪਿੰਡ 'ਚ ਮੌਤ ਦੀ ਖਬਰ ਪਹੁੰਚਦੀ ਹੈ ਤੇ ਪਿੰਡ 'ਚ ਮਾਤਮ ਛਾ ਜਾਂਦਾ ਹੈ, ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਵਾਸੀ ਵੀ ਸ਼ੋਕ ਵਿੱਚ ਡੁੱਬੇ ਹੋਏ ਹਨ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਨ, ਜਿੱਥੇ ਪੁੱਤ ਦੀ ਮ੍ਰਿਤਕ ਦੇਹ ਨੂੰ ਦੇਖ ਕੇ ਪਰਿਵਾਰ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਇਟਲੀ ਤੋਂ ਅੱਜ ਤੁਹਾਡੇ ਪਿੰਡ ਸੋਹਣਾ ਦੇ ਵਿੱਚ ਡੈੱਡ ਬੋਡੀ ਆਈ ਹੈ, ਤਾਂ ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ।
ਤਾਂ ਕੀ ਗੱਲ ਕੀ ਹੋਈ ਸੀ?
ਪਤਾ ਨਹੀਂ, ਸਾਨੂੰ ਤਾਂ ਇਹ ਪਤਾ ਲੱਗਿਆ ਵੀ ਨਹਾਉਣ ਗਏ ਮੁੰਡੇ ਇਕੱਠੇ ਹੋ ਕੇ, ਉਦੋਂ ਪਤਾ ਲੱਗਿਆ ਵੀ ਡੁੱਬ ਗਿਆ।
ਹੂੰ। ਤੇ ਕਿੰਨੇ ਕੁ ਸਾਲ ਦਾ ਸੀਗਾ ਜੀ ਇਹ?
ਪੱਚੀ ਕੁ ਸਾਲ ਦਾ।
ਤੇ ਕਿੰਨੇ ਭੈਣ ਭਰਾ ਨੇ ਇਹ?
ਦੋ ਰਹਿ ਗਏ ਜੀ ਪਿੱਛੇ, ਇੱਕ ਭੈਣ ਇੱਕ ਭਰਾ।
ਤਾਂ ਕੋਈ ਇਹੋ ਜਿਹੀ ਗੱਲ ਪਤਾ ਲੱਗੀ, ਕਿਸੇ ਸ਼ੱਕ, ਕੋਈ ਇਹੋ ਜਿਹੀ ਕੋਈ ਗੱਲਬਾਤ ਬਾਹਰ?
ਨਹੀਂ, ਹਾਲ ਤਾਂ ਕੋਈ ਨਹੀਂ ਪਤਾ ਲੱਗਿਆ।
ਤਾਂ ਸਿਰਫ ਤੁਹਾਨੂੰ ਪਾਣੀ 'ਚ ਡੁੱਬਣ ਕਾਰਨ ਹੋਈ ਆ?
ਹਾਂਜੀ।
ਕਿਤੇ ਘੁੰਮਣ ਗਏ ਸੀਗੇ ਉੱਥੇ ਇਟਲੀ 'ਚ ਜੀ?
ਹਾਂਜੀ ਹਾਂ।
ਤਾਂ ਲੜਕਾ ਅਹ, ਨੌਕਰ ਘਰ ਦੇ ਵਿੱਚ ਇਹੀਓ ਕਮਾਉਣ ਵਾਲਾ ਸੀਗਾ?
ਨੌਕਰੀ ਕਰਦਾ ਤਾ ਜੀ। ਹਾਂਜੀ ਹਾਂਜੀ।
ਫਾਦਰ ਸਾਹਿਬ ਕੀ ਕਰਦੇ ਨੇ?
ਆਹੀ ਘਰੇਲੂ ਕੰਮ ਕਰਦਾ।
ਜੀ, ਕੀ ਨਾਮ ਹੈ ਫਾਦਰ ਸਾਹਿਬ ਦਾ?
ਜਗਤਾਰ ਸਿੰਘ।
ਜਗਤਾਰ ਸਿੰਘ ਜੀ।
ਇਹ ਤਾਂ ਜੀ ਹੁਣ ਇਹਨੂੰ ਗਏ ਨੂੰ ਛੇ ਸੱਤ ਕੁ ਮਹੀਨੇ ਹੋਏ ਤੇ ਜੀ। ਗੁਰਦੀਪ ਸਿੰਘ ਨਾਮ ਤਾ ਜੀ ਇਹਦਾ। ਬਹੁਤ ਗਰੀਬ ਘਰ ਦਾ ਮੁੰਡਾ ਤਾ ਜੀ, ਇਹਨਾਂ ਕੋਲ ਹੋਰ ਕੁਝ ਨਹੀਂ ਹੈ ਜੀ। ਸਾਰੀ ਇੱਕ ਭੈਣ ਸੀਗੀ, ਇੱਕ ਭਰਾ ਹੈ ਜਿਹਦਾ।
ਕਿੰਨੇ ਭੈਣਾਂ ਦਾ ਭਾਈ ਦਾ ਜੀ ਇਹ? ਅੱਛਾ।
ਦੋ ਭੈਣ, ਤਿੰਨ ਭੈਣ ਭਾਈ ਤੇ ਜੀ ਇਹ।
ਸੱਤ ਕੁ ਮਹੀਨੇ ਹੋਏ ਤੇ ਗਏ ਨੂੰ?
ਛੇ ਸੱਤ ਕੁ ਮਹੀਨੇ ਹੋਏ ਤੇ ਜੀ। ਮਾਂ ਵੀ ਵਿਚਾਰੀ ਉਹ ਵੀ ਦੇਖੋ ਟੈਨਸ਼ਨ ਚ ਹੈ ਤਕਰੀਬਨ, ਉਹ ਵੀ ਨੇ ਹੋਈ ਉੱਥੇ ਸਮੁੰਦਰ 'ਚ ਨਹਾਉਣ ਚਲੇ ਗਏ ਜੀ ਕਿਤੇ ਨਿਆਣੇ, ਤੇ ਨਹਾਉਣ ਗਏ ਉਹ ਡੁੱਬ ਗਿਆ ਜੀ ਉੱਥੇ।
ਹੋਇਆ ਕਿਆ ਤਾ ਜੀ ਉੱਥੇ? ਅੱਛਾ।
ਪੈਰ ਤਿਲਕ ਗਿਆ ਬਸ।
ਪੈਰ ਤੇ ਲੱਗੇ ਉੱਥੇ, ਉਹਦੇ ਵਿੱਚ ਡੁੱਬ ਗਿਆ, ਸਮੁੰਦਰ ਦੇ ਡੁੱਬ ਗਿਆ ਜੀ।
ਤੇ ਫਿਰ ਲਾਸ਼ ਕਿੰਨੇ ਦੇਰ ਬਾਅਦ ਆਈ ਹੈ ਜੀ?
ਲਾਸ਼ ਜੀ ਇਹ ਘੱਟੋ ਘੱਟ ਡੇਢ ਮਹੀਨੇ ਏੜ ਗੇੜ ਹੋ ਗਏ ਜੀ।
ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ।
ਲੱਖੜੇ ਦੇ ਇੱਕ ਦਿਨ ਪਹਿਲਾਂ ਕਰੀਬਨ, ਲੱਖੜੇ ਦੇ ਇੱਕ ਦਿਨ ਪਹਿਲਾਂ ਦੀ ਡੈਥ ਹੋਈ
ਹੂੰ
ਫਿਰ ਕਿਹਨੇ ਕਿਹਨੇ ਮਦਦ ਕਰੀ ਜੀ?
ਵੀ ਤੇ ਇਹਦਾ ਕਿਸੇ ਨੇ ਮਦਦ ਨਹੀਂ ਕਰੀ, ਸਾਰੀ ਸੰਗਤ ਨੇ, ਮਤਲਬ ਲੋਹੇ ਮੁੰਡੇ ਉੱਥੇ ਉਹਨਾਂ ਨੇ, ਕੁਛ ਇੱਥੋਂ ਮੁੰਡੇ ਗਏ ਵੀ ਉਹਨਾਂ ਨੇ ਮਦਦ ਕਰੀ ਹੈ, ਕਿਸੇ ਨੇ ਨਹੀਂ ਕਰੀ। ਲੋਕਾਂ ਨੇ ਵਿਚਾਰਿਆਂ ਨੇ ਪੈਸੇ ਇਕੱਠੇ ਕੁੱਠੇ ਕਰਕੇ ਮਦਦ ਕਰੀ ਇਹਨਾਂ ਦੀ।
ਹੁਣ ਸਰਕਾਰ ਨੂੰ ਇਹੀ ਗੁਹਾਰ ਵੀ ਮੁੰਡਾ ਹੈਗਾ, ਇਹਨੂੰ ਕੁਛ ਨਾ ਕੁਛ ਕੋਈ ਸਰਕਾਰੀ ਨੌਕਰੀ ਜਾਂ ਕੋਈ ਹੋਰ ਚੀਜ਼ ਮਦਦ।
ਕੁਛ ਇਹਨੂੰ ਮਿਲ ਸਕਦਾ ਵਿਚਾਰੇ ਨੂੰ ਇਹਨਾਂ ਕੋਲ ਹੋਰ ਹੋਰ ਕੋਈ ਇੱਕ- ਨਾ ਹੀ ਕੋਈ ਕੋਈ ਜ਼ਮੀਨ ਦਾ, ਨਾ ਹੀ ਉਹਨੂੰ ਕੋਈ ਆਮਦਨ ਦਾ ਸਾਧਨ ਹੈ, ਇਹਨਾਂ ਭਾਈ ਇੱਕ ਵਿਚਾਰੇ ਨੂੰ ਇੱਕ ਪੈਸੇ ਦੀ ਵੀ ਆਮਦਨੀ ਹੈਗੀ ਇਹਨਾਂ ਨੂੰ ਇਸ ਟਾਈਮ।
ਕੋਈ ਜ਼ਮੀਨ ਨਹੀਂ ਹੈਗੀ, ਕੋਈ ਕੁਛ ਨਹੀਂ।
ਇਹ ਤੁਸੀਂ ਘਰ ਦੇਖ ਸਕਦੇ ਹੋ, ਤੁਸੀਂ ਸਾਰੀ ਦੁਨੀਆ ਖੜੀ, ਤੁਸੀਂ ਦੇਖ। ਇਹਨਾਂ ਵਿਚਾਰੇ ਨੇ ਆਹੀ ਕੁਛ ਤਾਂ ਆਹੀ ਮੁੰਡਾ ਇਹਦਾ ਕਮਾਉਣੇ ਵਾਲਾ ਤਾਂ। ਦੇਖੋ ਇਹਦੀ ਮਾਂ ਵੀ ਵਿਚਾਰੀ ਦੇਣਾ, ਇਹਦਾ ਬਾਪ ਖੜਾ ਵਿਚਾਰਾ, ਗਰੀਬ ਬੰਦੇ ਵਿਚਾਰੇ ਜਮਾ, ਹੋਰ ਇਹਨਾਂ ਕੋਲ ਕੋਈ ਆਮਦਨ ਦਾ ਸਾਧਨ ਨਹੀਂ।